ਭਰਾ ਨੇ ਯਾਰ, ਮੇਰਾ ਮੁਕਾਬਲਾ ਮਾਨਸਾ ਦੀਆਂ ਪ੍ਰੋਬਲਮ ਨਾਲ ਹੈ, ਮਾਨਸਾ ਦੀਆਂ ਕਮੀਆਂ ਨਾਲ ਹੈ, ਜਿਨ੍ਹਾਂ ਨੂੰ ਮੈਂ ਨਜਿੱਠਣਾ। ਸਾਡਾ ਕੀ ਹੈ ਜੀ, ਭਰਾ ਅੱਜ ਤੱਕ ਇਲੈਕਸ਼ਨ ਲੜੇ ਆ, ਲੋਕ ਜਿਹਨੂੰ ਕਹਿ ਦੇਣਗੇ ਉਹ ਮੂਹਰੇ ਲਾ ਕੇ ਕੰਮ ਕਰ, ਦੂਜਾ ਉਹਦੇ ਘਰੇ ਬਹਿ ਜਾਊਗਾ। ਸਾਡੇ ਉਹਨਾਂ ਨਾਲ ਕਾਹਦੇ ਕੰਪੀਟੀਸ਼ਨ ਹੈ? ਯਾਨੀ 26 27 ਸਾਲ ਦੀ ਉਮਰ ਦੇ ਵਿੱਚ ਇੰਨੇ ਪਰਪੱਕ ਤਰੀਕੇ ਨਾਲ ਪੇਸ਼ ਆਉਣਾ, ਇਹ ਸ਼ਾਇਦ ਜਿਹੜੇ ਉੱਪਰ ਵਾਲੇ ਆ ਉਹ ਭਾਂਪ ਗਏ ਸੀ। ਵਿਰੋਧੀ ਪਾਰਟੀਆਂ ਤੇ ਤੰਜ ਕੱਸਣੇ, ਕਟਾਕਸ਼ ਕਰਨੇ, ਇਹ ਉਹਦੀ ਆਮ ਸ਼ੈਲੀ ਦੇ ਵਿੱਚ ਸ਼ਾਮਲ ਸੀ। ਪਰ ਨਿਆਣਾ ਸੀ, ਬੱਚਾ ਸੀ, ਸਮਝ ਨਹੀਂ ਸਕਿਆ ਬਈ ਮੈਂ ਕੰਮ ਤਾਂ ਇਸ ਪੱਧਰ ਤੇ ਕਰ ਰਿਹਾ, ਪਰ ਮੈਨੂੰ ਨਾਲ ਥੋੜ੍ਹਾ ਜਿਹਾ ਅਲਰਟ ਹੋਣਾ ਵੀ ਚਾਹੀਦਾ। ਨਿਆਣਪੁਣਾ ਕਹਿ ਲਓ ਜਾਂ ਆਪਣੀ ਬਦਕਿਸਮਤੀ ਕਹਿ ਲਓ ਵੀ ਆਪਾਂ ਜਲਦੀ ਉਹਨੂੰ ਗਵਾ ਲਿਆ। ਸੋ ਇਹ ਕਤਲ ਇਕੱਲਾ ਇਹ ਨਹੀਂ ਹੈ ਵੀ ਸਿੱਧੂ ਦਾ ਕੋਈ ਪਰਸਨਲ ਕਿਸੇ ਨਾਲ ਰੌਲਾ ਸੀ, ਉਹਨੂੰ ਤਾਂ ਕੋਈ ਮਾਰ ਕੇ ਚੱਲ ਗਿਆ। ਵੀਰੋ, ਸਿੱਧੂ ਕਿਸੇ ਵਿਰੋਧੀ ਖੇਮੇ ਦੇ ਵਿੱਚ ਜਾਣਾ ਵੀ ਉਹਦੀ ਗਲਤੀ ਹੋ ਸਕਦੀ। ਇਹ ਤਾਂ ਗਲਤੀ ਮੰਨਦੇ ਆ, ਪਰ ਆਪਾਂ ਮੰਨਦੇ ਵੀ ਆਪਣੀ ਸੋਚ ਸੀ। ਕੋਈ ਵੀ ਪਾਰਟੀ ਚੰਗੀ ਜਾਂ ਮਾੜੀ, ਉਹਦੇ 'ਚ ਕੰਮ ਕਰਨ ਵਾਲੇ ਲੋਕ ਬਣਾਉਂਦੇ ਆ। ਉਹ ਇਹੀ ਗੱਲ ਸਿੱਧੂ ਕਹਿੰਦਾ ਸੀ, ਮੈਂ ਬੇਸ਼ੱਕ ਕਾਂਗਰਸ ਦੀ ਟਿਕਟ ਤੋਂ ਖੜ੍ਹਾ ਹੋਇਆ, ਪਰ ਕੋਈ ਜ਼ਰੂਰੀ ਤਾਂ ਨਹੀਂ ਵੀ ਕਾਂਗਰਸ ਦੇ ਵਿੱਚ ਪਰਿਵਰਤਨ ਨਹੀਂ ਆ ਸਕਦਾ, ਕਾਂਗਰਸ ਦੇ ਵਿੱਚ ਚੰਗੇ ਬੰਦੇ ਨਹੀਂ ਆ ਸਕਦੇ। ਮੈਂ ਕੋਸ਼ਿਸ਼ ਕਰੂੰਗਾ ਔਰ ਤੁਹਾਨੂੰ ਕੰਮ ਕਰਕੇ ਦਿਖਾਊਂਗਾ। ਪਲੇਟਫਾਰਮ ਤਾਂ ਮੈਨੂੰ ਕੋਈ ਨਾ ਕੋਈ ਲੈਣਾ ਪੈਣਾ। ਜੇ ਉਹ ਅੱਜ ਇਸ ਪਾਰਟੀ ਦਾ ਚੁਣ ਲੈਂਦਾ, ਹੋ ਸਕਦਾ ਵਿਧਾਇਕ।